ਤਲਾਕ ਵਾਲੀ ਰਾਤ ਹੀ ਮਾਂ ਨੇ ਕਰਤਾ ਕਾਂਡ। ਬੱਚੀ ਨੂੰ ਰਾਤ ਵੇਲੇ ਸੜਕ ਤੇ ਛੱਡਿਆ lawaris. ਵੀਡੀਓ ਵਾਇਰਲ ਹੋਈ ਤਾਂ ਪਿਤਾ ਨੇ ਫੜੀ ਬਾਂਹ। ਜੀ ਹਾਂ, ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਮਾਂ ਨੇ ਆਪਣੇ ਘਰਵਾਲੇ ਨਾਲ ਤਲਾਕ ਹੋਣ ਤੋਂ ਬਾਅਦ ਉਸੇ ਦਿਨ ਹੀ ਰਾਤ ਵੇਲੇ ਆਪਣੀ ਛੋਟੀ ਬੱਚੀ ਨੂੰ ਸੜਕ ਤੇ lawaris ਹਾਲਤ ਦੇ ਵਿੱਚ ਸੁੰਨਾ ਛੱਡ ਦਿੱਤਾ ਤੇ ਇਸ ਤੋਂ ਬਾਅਦ ਬੱਚੀ ਸੜਕ ਤੇ ਕਿਸੇ ਵਿਅਕਤੀ ਨੂੰ ਮਿਲੀ ਤਾਂ ਉਸ ਵਿਅਕਤੀ ਨੇ ਮਨੁੱਖਤਾ ਦੇ ਆਧਾਰ ਤੇ ਉਸ ਬੱਚੀ ਤੇ ਤਰਸ ਖਾ ਕੇ ਉਸ ਨੂੰ ਆਪਣੇ ਘਰ ਲਿਆਂਦਾ, ਜਿਸ ਤੋਂ ਬਾਅਦ ਉਸ ਵਿਅਕਤੀ ਨੇ ਉਸ ਬੱਚੀ ਬਾਰੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਤੇ ਬੱਚੀ ਦੀ ਪਹਿਚਾਣ ਕਰਨ ਦੇ ਲਈ ਅਪੀਲ ਕੀਤੀ। ਜਦੋਂ ਬੱਚੀ ਦੇ ਸਕੂਲ ਦੀ ਪ੍ਰਿੰਸੀਪਲ ਨੇ ਇਹ ਵੀਡੀਓ ਵੇਖੀ ਤਾਂ ਤੁਰੰਤ ਉਸਨੇ ਵੀਡੀਓ ਵਾਇਰਲ ਕਰਨ ਵਾਲੇ ਵਿਅਕਤੀ ਦੇ ਨਾਲ ਸੰਪਰਕ ਕੀਤਾ ਤੇ ਉਸ ਨੂੰ ਬੱਚੀ ਦੇ ਪਿਤਾ ਦਾ ਮੋਬਾਈਲ ਨੰਬਰ ਦਿੱਤਾ ਤੇ ਜਦੋਂ ਪਿਤਾ ਨੂੰ ਇਸ ਗੱਲ ਦੀ ਸੂਚਨਾ ਮਿਲੀ ਤਾਂ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਆਪਣੀ ਬੱਚੀ ਨੂੰ ਹਾਸਲ ਕਰਨ ਦੇ ਲਈ ਉਸ ਥਾਂ ਤੇ ਪਹੁੰਚਿਆ ਜਿੱਥੇ ਬੱਚੀ ਮੌਜੂਦ ਸੀ।
ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਜੀ, ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ, ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ।
ਜੀ।
ਠੀਕ ਹੈ ਜੀ। ਉਹਨਾਂ ਨੇ ਫਿਰ ਇਹ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ, ਤੇ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ।
ਹੂੰ। ਹੂੰ।
ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ, ਪਹੁੰਚਿਆ ਇੱਥੇ, ਆਪਣੀ ਬੇਟੀ ਨੂੰ ਲੈਣ ਆਇਆ ਜੀ ਇੱਥੇ।
ਜੀ, ਤੇ ਬੇਟੀ ਹੁਣ ਜਿਹੜੀ ਤੁਹਾਡੀ ਹੈ, ਕਿੰਨੇ ਸਾਲ ਉਮਰ ਹੈਗੀ ਇਹਦੀ?
ਇਹ 7 ਸਾਲ ਦੀ ਹੈ ਜੀ।
ਜੀ, ਤੇ ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ ਮਿਸਿਸ ਨਾਲ?
ਮੇਰਾ ਡਿਸਪਿਊਟ ਤਾਂ ਚਲੋ 6 ਸਾਲ ਤੋਂ ਚੱਲ ਹੀ ਰਿਹਾ ਸੀ।
ਜੀ, ਤੇ ਲੱਗਦਾ ਕਿ ਇਸ ਤਰ੍ਹਾਂ ਬੱਚੀ ਨੂੰ ਛੱਡ ਕੇ ਚਲੇ ਜਾਣਾ ਕਿ ਸਹੀ ਹੈਗਾ ਇੱਕ ਮਾਂ?
ਮੇਰੀ ਵਾਈਫ ਨੇ ਕਿਹਾ ਸੀ, ਮੇਰੀ ਵਾਈਫ ਨੇ, ਮੈਂ ਦੱਸਦਾ ਤੁਹਾਨੂੰ, ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ।
ਹੂੰ।
ਹੁਣ ਕੱਲ divorce ਹੋ ਗਿਆ, ਕਸਟਡੀ ਉਹਨੇ ਰੱਖ ਲਈ, ਬੇਟੀ ਰੱਖ ਲਈ, ਤੇ ਹੁਣ ਉਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਕੱਲੀ ਨੂੰ ਜੀ। ਰਾਤ ਦਾ ਟਾਈਮ ਹੈ।
ਹੁਣ ਅਗਲੀ ਵਾਰ।
ਮੈਂ ਤੇ ਇੱਥੋਂ ਜੀ ਹੁਣ ਆਪਣੀ ਬੇਟੀ ਨੂੰ ਲੈ ਕੇ ਜਾਣਾ ਹੈ, ਤੇ ਜਿਹੜੀ ਮੈਂ ਕਾਰਵਾਈ ਆਪਣੇ ਮੋਹਾਲੀ ਡਿਸਟ੍ਰਿਕਟ zirakpur ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣਾ ਜੀ।
ਜੀ। ਜੀ, ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈਗੀ ਹੈ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼?
ਨਹੀਂ ਜੀ, ਉਹਦਾ ਮੋਬਾਈਲ ਨੰਬਰ ਬੰਦ ਜਾ ਰਿਹਾ ਜੀ।
ਜੀ, ਤੇ ਉਸ ਤੋਂ ਪਹਿਲੇ ਤੁਹਾਡੇ ਨਾਲ ਕੋਈ ਕਦੀ ਗੱਲਬਾਤ ਹੋਈ ਹੋਵੇ ਕਿ ਮੈਂ ਕਿਤੇ ਬਾਹਰ ਜਾ?
ਬਸ ਸਵੇਰੇ 10-11 ਵਜੇ ਤੱਕ ਹੀ ਮੇਰੀ ਉਹਦੇ ਨਾਲ ਕੋਰਟ 'ਚ ਹੀ ਹੋਈ ਹੈ, ਉਸ ਤੋਂ ਬਾਅਦ ਜੀ ਉਹ ਗਾਇਬ ਸੀ ਜੀ।
ਜੀ।
ਪਿਤਾ ਕਰਵਾਉਣ ਜਾ ਰਿਹਾ ਪਤਨੀ ਤੇ ਪਰਚਾ। ਫਿਲਹਾਲ ਪਿਤਾ ਨੂੰ ਉਸ ਦੀ ਬੱਚੀ ਮਿਲ ਗਈ ਹੈ ਤੇ ਉਸ ਦਾ ਕਹਿਣਾ ਹੈ ਕਿ ਉਹ ਹੁਣ ਆਪਣੀ ਪਤਨੀ ਦੇ ਉੱਪਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਏਗਾ।
ਦੇਖੋ ਜੀ, ਲਗਭਗ ਕੱਲ੍ਹ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀਗਾ ਜੀ, ਅਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ 'ਤੇ ਨਾ ਦੌੜਦੀ ਨੂੰ ਦੇਖਿਆ ਜੀ, ਅਤੇ ਉਹਨਾਂ ਨੇ ਇੱਕ ਇਹਦੇ ਪੈਰ 'ਚ ਜੁੱਤਾ ਸੀਗਾ ਅਤੇ ਇੱਕ ਨੰਗੇ ਪੈਰੀ ਤੋਂ ਦੌੜਦੀ ਸੀਗੀ ਇਹ, ਅਤੇ ਉਹਨਾਂ ਨੇ ਇਹਨੂੰ ਰੋਕਿਆ ਅਤੇ ਮੈਨੂੰ ਕਾਲ ਕੀਤਾ ਜੀ ਵੀ ਇਹ ਤਾਂ ਇੱਕ ਅਣਜਾਣ ਲੜਕੀ ਹੈਗੀ ਹੈ ਅਤੇ ਇੱਥੇ ਦੌੜ ਰਹੀ ਹੈ ਅਤੇ ਰੋ ਰਹੀ ਹੈ ਅਤੇ road ਦੇ ਬੰਨੇ ਬੰਨੇ ਦੌੜ ਰਹੀ ਹੈ।
ਹੂੰ। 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 ਹੂੰ।
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਲੈ ਕੇ ਆ ਜਾਓ। ਮੇਰਾ ਮੇਨ road 'ਤੇ ਹੀ ਘਰ ਹੈਗਾ ਜੀ ਪੁਲ ਕਲੋਤੇ।
ਹੂੰ।
ਜਦੋਂ ਇਹ ਘਰ ਆਈ ਤੇ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਲਗਭਗ 2 ਘੰਟੇ ਲਗਾਤਾਰ ਰੋਂਦੀ ਰਹਿ ਗਈ ਜੀ। ਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ, ਪੁਲਿਸ ਵੀ ਲਗਭਗ 10-15 ਮਿੰਟ 'ਚ ਪਹੁੰਚ ਗਈ ਜੀ ਇੱਥੇ। ਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ। ਤੇ ਇਨਸਾਨੀ ਤੌਰ 'ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਵੀ ਬੱਚੀ ਨੂੰ ਜੇ ਤੁਸੀਂ ਆਪਣੇ ਘਰ ਰਾਤ ਇਹਦੀ ਕਟਾਓ, ਕਿਉਂਕਿ ਜੇ ਪੁਲਿਸ ਦੇਖ ਕੇ ਉੱਥੇ ਵਰਦੀਆਂ ਦੇ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ। ਮੈਂ ਕਿਹਾ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਰਾਤ ਬੱਚੀ ਰਹੇਗੀ ਇੱਥੇ, ਸੁਰੱਖਿਅਤ ਰਹੇਗੀ। ਤੇ ਬਾਕੀ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਕਰਤੀ ਵੀ ਇੱਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ, ਜੇ ਕਿਸੇ ਦੀ ਆਪਣਾ ਹੋਵੇਗੀ ਤਾਂ ਸਾਡੇ ਨਾਲ ਇਸ ਨੰਬਰ 'ਤੇ ਕੰਟੈਕਟ ਕਰ ਦਿੱਤਾ ਜਾਵੇ।
ਦਰਅਸਲ ਮਾਮਲਾ hoshiarpur ਜ਼ਿਲ੍ਹੇ ਦੇ ਤਲਵਾੜਾ ਦੇ ਕੋਲ ਪੈਂਦੇ ਪਿੰਡ ਭੋਲ ਕਲੋਤਾ ਦਾ ਹੈ, ਜਿੱਥੇ ਕਿ ਇੱਕ ਕਲਯੁਗੀ ਮਾਂ ਨੇ ਆਪਣੀ ਮਾਸੂਮ ਬੱਚੀ ਨੂੰ ਰਾਤ ਦੇ ਵੇਲੇ ਸੜਕ ਤੇ ਸੁੰਨਾ ਛੱਡ ਦਿੱਤਾ। ਤੇ ਇਸ ਤੋਂ ਬਾਅਦ ਜਦੋਂ ਇਹ ਬੱਚੀ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਨੂੰ ਮਿਲੀ ਤਾਂ ਉਸਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਮਨੁੱਖਤਾ ਦੇ ਆਧਾਰ ਤੇ ਬੱਚੀ ਨੂੰ ਆਪਣੇ ਘਰ ਦੇ ਵਿੱਚ 2 ਦਿਨ ਤੱਕ ਰੱਖਿਆ। ਖੈਰ, ਪਿਤਾ ਨੂੰ ਉਸਦੀ ਬੱਚੀ ਤਾਂ ਮਿਲ ਗਈ ਹੈ, ਲੇਕਿਨ ਇਹ ਘਟਨਾ ਸਮਾਜ ਨੂੰ ਝੰਜੋੜ ਦੇਣ ਵਾਲੀ ਮਿਸਾਲ ਹੈ ਕਿ ਪਰਿਵਾਰਕ ਵਿਵਾਦਾਂ ਦੇ ਚਲਦੇ ਬੱਚਿਆਂ ਦੀ ਕੀ ਹਾਲਤ ਹੁੰਦੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।